ਠੀਕ ਹੈ ਜੀ, ਇਹ ਊਂ ਬਾਈ ਆਪਾਂ ਦੋਨੇ ਸੇਲ ਕਰਨੇ ਆ ਕਿ?
ਨਾ, ਇੱਕ ਦੇਵਾਂਗੇ।
ਅੱਛਾ, ਵੀ ਕਿਹੜੇ ਦਾ ਮਰਜ਼ੀ ਸੌਦਾ ਹੋ ਜੇ।
ਜਿਹੜੇ ਦਾ ਮਰਜ਼ੀ ਸੌਦਾ ਹੋ ਜਾਏ, ਇੱਕ ਦੇਵਾਂਗੇ।
ਇੱਕ ਦੀ ਹੈ ਜੀ, ਇਹਦੀ ਕੀ ਡਿਟੇਲ ਆ ਜੀ ਇਹਦੀ?
ਇਹ M29 ਦਾ।
ਠੀਕ ਹੈ ਜੀ।
ਮਾੜ ਸੀਗਾ 15-16 ਲੀਟਰ ਦੁੱਧ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਚਿਰ ਦਾ ਹੋ ਗਿਆ ਬਾਈ ਇਹ?
ਇਹ ਦੋ ਦੰਦ ਹੋ ਗਿਆ।
ਦੋ ਦੰਦ ਹੋ ਗਿਆ।
ਹਾਂ, ਲਿਆਂਦੀ ਸੀ ਹਰਿਆਣੇ ਚੋਂ।
ਠੀਕ ਹੈ ਜੀ।
ਠੀਕ ਹੈ, ਉਹਦੇ ਮਗਰ ਇਹ ਮੰਨ ਲਾ ਇੱਥੇ ਸੂਈ ਸੀ ਮੱਝ ਆਪਣੇ ਕੋਲੇ।
ਠੀਕ ਹੈ ਜੀ।
ਤੇ ਉਹ ਅਜੇ ਦਿਨ ਲੈ ਜੂ, ਇਹ ਕੱਚੀ ਆ।
ਠੀਕ ਹੈ ਜੀ।
ਹਾਂ।
ਤੇ ਕਿਹੜੇ ਸੀਮਨ ਸੂਮਨ ਦੀ?
ਮੈਸੀ ਦੀ ਆ, ਮੈਸੀ ਦੀ PDF।
ਲਓ ਜੀ ਮਿੱਤਰੋ, PDFA ਦੇ ਜਿਹੜੇ ਮੈਸੀ ਸੀਮਨ ਦੀ ਜਿਹੜੀ ਤੁਹਾਨੂੰ ਤੱਕ ਜਿਹੜੀ ਆਪਾਂ ਗਾਂ ਬਾਈ ਉਹਨਾਂ ਨੇ ਕਰਨੀ ਆ ਸੇਲ। ਬਾਕੀ ਕੱਦ ਕਾਠ ਬਹੁਤ ਚੰਗਾ ਏ, ਬਾਕੀ ਮਿਲਕ ਰਿਕਾਰਡ ਵੀ ਬਹੁਤ ਚੰਗਾ ਏ। ਹੁਣ ਰੱਸੇ ਪਾਏ ਇਹਨਾਂ ਦੇ ਹਨਾ, ਤੇ ਹਲੇ ਦਿਨ ਜਾਣੀ ਕਿ ਲੈਂਦੀ ਆ। ਤੇ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ ਪਹਿਲੇ ਸੂਆਂ 'ਚ ਜੀ?
ਇਹਨੇ 12-13 ਲੀਟਰ ਦੁੱਧ ਦਿੱਤਾ, 13।
ਠੀਕ ਆ ਜੀ। ਇਹਦਾ ਊਂ ਦੁੱਧ ਵੀ ਮੇਰੇ ਹਿਸਾਬ ਨਾਲ ਮੱਝਾਂ ਵਾਲਾ ਹੀ ਹੋਊਗਾ ਨਾ ਜੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਆ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਚੱਕਰ, ਤਹਿਸੀਲ ਬਾਈ ਉਹਨਾਂ ਨੂੰ ਪੈਂਦੀ ਹੈ ਜਗਰਾਉਂ। ਬਾਈ ਰੂਪ ਸਿੰਘ ਉਹਨਾਂ ਦੇ ਫਾਰਮ ਦੇ ਉੱਪਰ ਪਹੁੰਚੇ ਆ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਚਾਰ ਨਗ ਕਵਰ ਕਰਾਂਗੇ। ਦੋ ਤਾਂ ਜਿਹੜੇ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਆ, ਪੂਰੇ ਟੌਪ ਦੇ ਜਿਹੜੇ ਸਾਹਣ ਆ ਹਨਾ, ਤੇ ਚੜ੍ਹਦੀ ਜੀ ਉਮਰ ਆ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਦੋ ਬਾਈ ਉਹਨਾਂ ਨੇ ਕਰਨੀਆਂ ਗਾਵਾਂ ਸੇਲ, ਸਾਰੀ ਜਾਣਕਾਰੀ ਲੈਣੇ ਆ। ਜੇ ਸੀਮਨ ਸੂਮਨ ਬਾਰੇ ਜਿੰਨੀ ਕੁ ਜਾਣਕਾਰੀ ਉਹ ਸਾਰੀ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਫਾਰਮ ਤੇ ਆਉਣ ਤੇ।
ਤੇ ਕਿਵੇਂ ਆ ਜੀ ਕੰਮਕਾਰ, ਜਿਵੇਂ ਰੈਵੂਨੇਟ ਕਰਤਾ ਹਨਾ ਫਾਰਮ ਆਪਾਂ?
ਹਾਂ, ਮਾੜਾ ਜਿਹਾ ਉਧਰ ਸੀ, ਹੁਣ ਇਧਰਲੇ ਪਾਸੇ ਕਰ ਲਿਆ।
ਠੀਕ ਹੈ, ਉਹ ਕਿਵੇਂ ਹਨਾ ਸੌਖੇ ਅੱਗੇ ਨਾਲੋਂ ਜਾਨਵਰ ਹਨਾ ਜੀ?
ਥੋੜਾ ਜਿਹਾ ਲੇਬਰ ਦਾ ਅਸੀਂ ਘਟਾ ਲਿਆ, ਜਿਵੇਂ ਮੰਨ ਲਾ ਪਾਣੀ ਪੂਣੀ ਵਾਲਾ ਜੁਗਾੜ ਨਾਲ ਕਰਤਾ।
ਆਟੋਮੈਟਿਕ ਹੋ ਗਿਆ ਕੰਮ ਹਨਾ?
ਆਟੋਮੈਟਿਕ ਆ, ਤੂੜੀ ਵਾਲਾ ਨਾਲ ਕਰਤਾ।
ਬਿਲਕੁਲ ਹਨਾ ਜੀ।
ਠੀਕ ਹੈ ਕਿ ਨਹੀਂ?
ਤੇ ਉਹਦੇ ਨਾਲ ਥੋੜਾ ਸੌਖਾ ਹੋ ਗਿਆ ਹਨਾ ਜੀ।
ਹਾਂ, ਹਾਂ।
ਤੇ ਆਪਾਂ ਅੱਜ ਆਹ ਦੋ ਸਾਹਣ ਵੇਚਣੇ, ਦੋ ਆਪਾਂ ਗਾਈਆਂ ਦੇਣੀਆਂ ਤੇ ਸਭ ਤੋਂ ਪਹਿਲਾਂ ਜਿਹੜੀ ਇੱਕ ਨੰਬਰ ਤੇ ਖੜਾ ਹਨਾ ਜੀ, ਇਹਦੇ ਬਾਰੇ, ਕਰਮਾਂ ਵਾਲੇ ਬਾਰੇ ਦੱਸ ਦਈਏ ਜੀ, ਇਹਦੀ ਕੀ ਡਿਟੇਲ ਆ ਜੀ ਇਹਦੀ?
ਦੋ ਗਾਈਆਂ, ਦੋ ਸਾਹਣ। ਇਹ M29 ਦਾ।
ਠੀਕ ਹੈ ਜੀ।
ਮਾੜ ਸੀਗਾ 15-16 ਲੀਟਰ ਦੁੱਧ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਚਿਰ ਦਾ ਹੋ ਗਿਆ ਬਾਈ ਇਹ?
ਇਹ ਦੋ ਦੰਦ ਹੋ ਗਿਆ।
ਦੋ ਦੰਦ ਹੋ ਗਿਆ।
ਹਾਂ, ਹਾਂ।
ਤੇ ਉਹ ਪਲਿਆ ਪੁਲਿਆ ਬੜਾ ਸੋਹਣਾ ਹਨਾ?
ਹਾਂ ਹਾਂ, ਪੂਰਾ।
ਤੇ ਕਿਵੇਂ ਉਹ ਛੱਡਤਾ?
ਛੱਡਤਾ।
ਮੱਝਾਂ ਤੇ ਛੱਡਤਾ ਜੀ?
ਹਾਂ, ਮਹੀਨਾ ਕੁ ਹੋ ਗਿਆ।
ਠੀਕ ਹੈ ਜੀ।
ਹਾਂ।
ਦੋ ਦੰਦ ਹੋ ਗਿਆ ਇਹ।
ਹਾਂ।
ਤੇ ਉਹ ਕਿਵੇਂ ਜਮਾ ਹੈ ਮੇਰੇ ਹਿਸਾਬ ਨਾਲ ਜੈਡ ਬਲੈਕ ਹੀ ਜਮਾ ਹੀ ਹਨਾ?
ਪੂਰਾ ਪੂਰਾ ਸਾਰਾ। ਸਿੰਗੀ ਦਾ ਬਹੁਤ ਛੋਟਾ।
ਸਿੰਗ ਬਹੁਤ ਸੋਹਣਾ, ਬਾਕੀ ਟੈਸਟੀ ਟੁਸਟੀਕਲ ਬਹੁਤ ਚੰਗੇ ਹਨਾ। ਬਾਕੀ ਬਾਡਾ ਬੂਡਾ ਜਿਹੜੇ ਹਿਸਾਬ ਨਾਲ ਹਨਾ। ਤੇ ਬਾਕੀ ਆ ਤੁਸੀਂ ਦੇਖ ਹੀ ਲਓ, ਦੰਦ ਵੀ ਦੋ ਦੇਖ ਲਓ ਹਨਾ ਇਹਦੇ।
ਹਾਂਜੀ ਹਾਂਜੀ।
ਤੇ ਆਪਾਂ ਇਹ ਦੂਸਰੇ ਬਾਰੇ ਵੀ ਦੱਸ ਦਈਏ ਹਨਾ ਜੀ, ਇਹ ਕਿੰਨੀ ਕੁ ਉਮਰ ਦਾ ਜੀ ਇਹ?
ਇਹ ਮੱਝ ਲਿਆਂਦੀ ਸੀ ਹਰਿਆਣੇ ਚੋਂ।
ਠੀਕ ਹੈ ਜੀ।
ਠੀਕ ਹੈ, ਉਹਦੇ ਮਗਰ ਇਹ ਮੰਨ ਲਾ ਇੱਥੇ ਸੂਈ ਸੀ ਮੱਝ ਆਪਣੇ ਕੋਲੇ।
ਠੀਕ ਹੈ ਜੀ।
ਤੇ ਉਹ ਆਪਾਂ ਨੂੰ ਐ ਨਹੀਂ ਪਤਾ ਵੀ ਇਹ ਕਿਹੜੇ ਦਾ। ਤੇ ਉਹ ਹੈ ਕੱਟਾ ਬਹੁਤ ਚੰਗਾ।
ਠੀਕ ਹੈ ਜੀ। ਜਿਹੜੇ ਵੀ ਹੈ ਕਿਸੇ ਚੰਗੇ ਸੀਮਨ ਦਾ ਹੀ ਹੈ ਨਾ?
ਸੀਮਨ ਦਾ, ਮੱਝ ਬਹੁਤ ਚੰਗੀ ਸੀ।
ਠੀਕ ਹੈ ਜੀ। ਇਹ ਦੋਨੇ ਮੈਂ ਕਹਿੰਦਾ ਜੈਡ ਬਲੈਕ ਹੀ ਹੈ ਨਾ?
ਹਾਂ, ਹਾਂ।
ਇਹਦੇ ਵੀ ਕੋਈ ਹੈ ਨਹੀਂ ਵਾਲ ਵੂਲ ਹਨਾ?
ਨਾ, ਨਾ, ਹਾਂ।
ਤੇ ਬਾਕੀ ਤੁਸੀਂ ਆ ਇਹ ਵੀ ਦੋ ਦੰਦ ਹੋ ਗਿਆ ਹਨਾ?
ਇਹ ਵੀ ਦੋ ਦੰਦ ਹੋ ਗਿਆ। ਹਾਂ, ਸਾਰਾ ਜੈਡ ਬਲੈਕ ਆ।
ਤੇ ਇਹਦਾ ਮਦਰ ਇਹਦੀ ਦਾ ਰਿਕਾਰਡ ਕੀ?
ਇੰਨਾ ਕੀ ਸੀਗਾ ਜੀ, 16-17 ਕਿਲੋ ਦੁੱਧ।
ਠੀਕ ਹੈ ਜੀ। ਉਹ ਕਿਉਂਕਿ ਬਾਈ ਉਹਨਾਂ ਕੋਲੇ ਮੱਝਾਂ ਮੇਰੇ ਹਿਸਾਬ ਨਾਲ ਖੜੀਆਂ ਹੀ ਆ ਹਨਾ, ਚੰਗੇ ਰਵੇ ਦੀਆਂ। ਇਹ ਮੱਝਾਂ ਆਪਣੀ ਸਾਰੀ ਖਰੀਦ ਹਰਿਆਣੇ ਦੀ ਹੈ ਕਿ ਸੀਮਨਾਂ ਦੇ ਕੰਮ?
ਮੰਨ ਲਾ ਆਪਾਂ ਆਪਦੇ ਸੀਮਨਾਂ ਤੋਂ ਹੀ ਤਿਆਰ ਕਰੀਆਂ। ਪਹਿਲਾਂ ਵੀ ਲੈ ਕੇ ਆਏ ਸੀ, ਹਾਂ, ਵਿੱਚੋਂ ਸੇਲ ਕਰਤੀਆਂ।
ਠੀਕ ਹੈ ਜੀ।
ਹੁਣ ਕੁਛ ਆਪਦੀਆਂ ਝੋਟੀਆਂ, ਇੱਕ ਮੱਝ ਵੱਡੀ ਰਹਿੰਦੀ ਆ ਉੱਥੋਂ ਵਾਲੀ।
ਠੀਕ ਹੈ ਜੀ।
ਹਾਂ, ਮੋਦੀ ਦੀਆਂ ਕੱਟੀਆਂ ਆਪਣੇ ਕੋਲੇ ਆ।
ਠੀਕ ਹੈ ਜੀ।
ਹਾਂ, M29 ਦੀਆਂ।
ਠੀਕ ਹੈ ਜੀ।
ਆ ਗੋਪੀ ਬੰਦ ਦਾ ਕੱਟਾ ਤਿਆਰ ਹੋਈ ਜਾਂਦਾ ਪਰੇ।
ਠੀਕ ਹੈ ਜੀ, ਜਿਹੜਾ ਇਹ ਆਹ ਹਨਾ?
ਹਾਂ, ਇੱਕ ਕੱਲ ਕੱਟਾ ਲੈ ਗਏ।
ਠੀਕ ਹੈ।
ਕੱਲ ਵੇਚਤਾ ਸੀਗਾ।
ਵੇਚਤਾ ਸੀ ਹਨਾ। ਯਾਨੀ ਕਿ ਆਪਣੇ ਕੋਲੇ ਹੁਣ ਜ਼ਿਆਦਾਤਰ ਆਪਾਂ ਸੀਮਨਾਂ ਦੇ ਕੰਮ ਕਰਨ ਲੱਗ ਗਏ।
ਬਿਲਕੁਲ ਜੀ, ਬਿਲਕੁਲ।
ਤੇ ਇਹਨਾਂ ਦਾ ਫਿਰ ਕਿਵੇਂ ਰੇਟ ਰੂਟ ਦਾ ਕਿਵੇਂ ਕਰਾਂਗੇ ਜੀ ਇਹ?
ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ ਜੀ। ਇਹ ਊਂ ਬਾਈ ਆਪਾਂ ਦੋਨੇ ਸੇਲ ਕਰਨੇ ਆ ਕਿ?
ਨਾ, ਇੱਕ ਦੇਵਾਂਗੇ।
ਅੱਛਾ, ਵੀ ਕਿਹੜੇ ਦਾ ਮਰਜ਼ੀ ਸੌਦਾ ਹੋ ਜੇ।
ਜਿਹੜੇ ਦਾ ਮਰਜ਼ੀ ਸੌਦਾ ਹੋ ਜਾਏ, ਇੱਕ ਦੇਵਾਂਗੇ।
ਇੱਕ ਦੇਣਾ, ਇੱਕ ਆਪਾਂ ਆਪਦੇ ਪਸ਼ੂਆਂ ਦੇ ਰੱਖਣਾ ਹਨਾ। ਬਾਕੀ
ਕਿਉਂਕਿ ਆਪਣੇ ਲਈ ਦੋਏ ਚੰਗੇ ਆ।
ਠੀਕ ਹੈ ਜੀ, ਹਨਾ।
ਠੀਕ ਹੈ ਕਿ ਨਹੀਂ? ਕਈ ਵਾਰ ਅਗਲਾ ਹੁੰਦਾ।
ਬਾਕੀ ਸਿੰਗੀ ਸੁੰਗੀ ਦੋਨਾਂ ਦੀ ਹਨਾ, ਦੋਨਾਂ ਦੇ ਸਿੰਗ ਸੁੰਗ ਬਹੁਤ ਜ਼ਿਆਦਾ ਸੋਹਣੇ ਹਨਾ, ਮੱਥੇ ਮੁੱਥੇ ਐਨ ਜਿਵੇਂ ਆਪਾਂ ਕਹਿ ਦਈਏ ਜਿਹੜਾ ਮੁਰ੍ਹਾ ਦੇ ਵਿੱਚ ਮੰਨੇ ਜਾਂਦੇ ਆ ਕਿ ਨਹੀਂ। ਤੇ ਆ ਜਾਓ ਜੀ, ਆਪਾਂ ਦੋਨਾਂ ਗਾਈਆਂ ਬਾਰੇ ਵੀ ਚੱਲਦੇ ਆ ਹਨਾ।
ਠੀਕ ਹੈ ਜੀ।
ਆਹ ਬਾਈ ਉਹਨਾਂ ਕੋਲੇ ਦੇਖੋ ਤੁਸੀਂ ਹਨਾ, ਜਿਹੜੀਆਂ ਝੋਟੀਆਂ ਝਾਟੀਆਂ, ਇਹ ਸਾਰੀਆਂ ਆਪਣੇ ਸੀਮਨਾਂ ਤੇ ਕੀਤਾ ਵਾ ਕੰਮ ਹਨਾ?
ਹਾਂਜੀ ਹਾਂ, ਆ ਮੋਦੀ ਦੀ ਆ।
ਠੀਕ ਹੈ ਜੀ।
ਆ ਵੱਡੀ ਮੱਝ ਆ ਉਧਰੋਂ ਹਰਿਆਣੇ ਵਾਲੀ।
ਠੀਕ ਹੈ ਜੀ।
ਹਾਂ, ਆ ਝੋਟੀ ਆ।
ਠੀਕ ਹੈ ਜੀ।
ਆ M29 ਦੀ।
ਠੀਕ ਹੈ ਜੀ।
ਆ ਮੋਦੀ ਵਾਲੀ।
ਠੀਕ ਹੈ ਜੀ।
ਆ ਫੇਰ।
ਇਹ ਮੇਰੇ ਹਿਸਾਬ ਨਾਲ ਆਪਣੇ ਡਾਕਟਰ ਸਾਹਿਬ ਬਹੁਤ ਮਿਹਨਤ ਕਰਦੇ ਆ ਨਾ ਆਪਣੇ, ਵੀ ਆਪਾਂ ਧਿਆਨ ਰੱਖਦੇ ਆ ਸੀਮਨਾਂ ਦਾ ਹਮੇਸ਼ਾ ਕਿ ਨਹੀਂ?
ਹਾਂਜੀ, ਹਾਂਜੀ।
ਤੇ ਆਜੋ ਆਪਾਂ ਗਾਈਆਂ ਬਾਰੇ ਵੀ ਦੱਸੀਏ ਹਨਾ।
ਠੀਕ।
ਬਾਕੀ ਆ ਦੇਖੋ ਨਾ ਬਾਈ, ਇਹਨਾਂ ਦਾ ਸਿਸਟਮ ਬੜਾ ਸੋਹਣਾ ਬਣਾਇਆ ਹੋਇਆ ਵੀ ਇਦਾਂ ਹੀ ਜਿਵੇਂ ਸਾਰਾ ਕੁਝ A to Z ਚਾਰ ਚੂਰ ਪਾ ਦਿੰਦੇ ਆ। ਬਾਕੀ ਜਿਵੇਂ ਤੁਸੀਂ ਆਪ ਹੀ ਦੇਖ ਲਓ, ਸਾਰੇ ਜਾਨਵਰ ਪੂਰੀ ਸੰਭਾਈ ਵਾਲੇ ਤੇ ਚੰਗੇ ਰਵੇ ਦੇ ਆ ਹਨਾ।
ਪਿੱਛੇ ਕਰ ਲਾ।
ਇੱਕ ਜਿਹੜੀ ਆਪਣੇ ਕੋਲ ਆ ਆਪਾਂ ਗਾਂ ਦੇਣੀ ਹੈ ਹਨਾ ਜੀ, ਇਹਦੀ ਡਿਟੇਲ ਦੱਸ ਦੇ, ਕਿੰਨਵੇਂ ਸੂਏ ਸੂੰਦੀ ਆ?
ਇਹ ਦੂਜੇ ਸੂਏ।
ਠੀਕ ਹੈ ਜੀ।
ਹਜੇ ਦਿਨ ਲੈ ਜੂ, ਇਹ ਕੱਚੀ ਆ।
ਠੀਕ ਹੈ ਜੀ।
ਹਾਂ।
ਤੇ ਕਿਹੜੇ ਸੀਮਨ ਸੂਮਨ ਦੀ?
ਮੈਸੀ ਦੀ ਆ, ਮੈਸੀ ਦੀ PDFA ਦੀ।
PDFA ਦੇ।
ਹਾਂ।
ਤੇ ਇਹ ਬਾਈ ਦੂਜੇ ਸੂਏ ਸੂਣਾ ਹਨਾ, ਤੇ ਪਹਿਲੇ ਸੂਏ ਕੀ ਰਿਕਾਰਡ ਰਿਕੂਡ ਰਿਹਾ ਇਹਦਾ?
25 ਤੋਂ ਬਾਹਰ ਹੀ ਸੀਗਾ।
ਕਿੰਨਾ ਜੀ?
25 ਤੋਂ ਬਾਹਰ ਹੀ।
25 ਤੋਂ।
ਹਾਂਜੀ।
ਤੇ ਇਸ ਵਾਰੀ ਜਿਵੇਂ ਇਹ ਮੌਸਮ ਵੀ ਸੋਹਣੇ ਚ ਆ ਗਈ ਆ ਹਨਾ।
ਹਾਂ।
ਤੇ ਵੀ ਕਿੰਨੀ ਕਮੀ ਦਾ?
ਵੱਧ ਹੀ ਕੱਢੂ 30। 30 ਤੋਂ ਤਾਂ ਬਾਹਰ ਹੀ ਜਾਊਗੀ।
30 ਤੋਂ ਬਾਹਰ ਹਨਾ।
ਹਾਂ, ਹਾਂ।
ਬਾਕੀ ਦੁੱਧ ਹੁੰਦਾ ਸੇਵਾ ਦਾ ਹਨਾ ਜੀ।
ਹਾਂਜੀ, ਹਾਂਜੀ।
ਤੇ ਇਹਦਾ ਆਪਾਂ ਮੁੱਲ ਵੀ ਫੋਨ ਤੇ ਹੀ ਕਰਨਾ ਜੀ?
ਫੋਨ ਤੇ ਜੀ, ਫੋਨ ਤੇ।
ਫੋਨ ਤੇ ਕਰ ਲਾਂਗੇ ਬਾਈ ਹੁਣੀ ਕਹਿੰਦੇ ਫੋਨ ਮੁੱਲ। ਤੇ ਆਪਾਂ ਇਹਦੇ ਬਾਰੇ ਦੱਸ ਦਈਏ ਜੀ ਹਨਾ, ਇਹਦੀ ਕਰਮ ਵਾਲੀ ਦੀ ਕੀ ਡਿਟੇਲ ਹੈ ਜੀ ਇਹਦੀ?
ਇਹ ਕ੍ਰਾਸ ਹੈ ਵੀ ਦੂਜੇ ਸੂਏ ਸੂਣ ਵਾਲੀ ਆ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਤੋਂ ਲੈਂਦੀ ਹੈ ਜੀ ਇਹ?
ਦਿਨ ਇਹ ਵੀ ਲੈ ਸਕਦੀ ਹੈ ਹਜੇ ਦਿਨ ਥੋੜੇ ਜਿਹੇ।
ਠੀਕ ਹੈ ਜੀ।
ਬਾਹਲੇ ਨਹੀਂ ਦਿਨ ਲੈਂਦੀ ਇਹ।
ਆਪਣੇ ਊਂ ਜ਼ਿਆਦਾਤਰ ਇਹ ਖੁੱਲੀਆਂ ਹੀ ਰਹਿੰਦੀਆਂ ਹਨਾ, ਆਪਣੇ ਤਾਂ ਆਪਾਂ ਹੁਣ ਰੱਸੇ ਪਾਏ ਇਹਨਾਂ ਦੇ ਹਨਾ, ਤੇ ਹਲੇ ਦਿਨ ਯਾਨੀ ਕਿ ਲੈਂਦੀ ਆ।
ਖੁੱਲੀਆਂ, ਖੁੱਲੀਆਂ।
ਤੇ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ ਪਹਿਲੇ ਸੂਆਂ 'ਚ ਜੀ?
ਇਹਨੇ 12-13 ਲੀਟਰ ਦੁੱਧ ਦਿੱਤਾ, 13।
ਠੀਕ ਹੈ ਜੀ। ਇਹਦਾ ਊਂ ਦੁੱਧ ਵੀ ਮੇਰੇ ਹਿਸਾਬ ਨਾਲ ਮੱਝਾਂ ਵਾਲਾ ਹੀ ਹੋਊਗਾ ਹਨਾ ਜੀ।
ਹਾਂ।
ਤੇ ਇਹ ਵੀ ਆਪਾਂ ਦੇ ਦਾਂਗੇ ਹਨਾ ਜੀ। ਤੇ ਇਹਦਾ ਫਿਰ ਮੁੱਲ ਜੀ?
ਇਹ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰ ਲਾਂਗੇ ਹਨਾ ਜੀ। ਤੇ ਆਪਾਂ ਜਾਂਦੇ ਜਾਂਦੇ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਈਏ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ ਉਹਨੂੰ ਥੋੜਾ ਜਿਹਾ ਸੌਖਾ ਹੋ ਜਾਏ ਜੀ ਉਹਨੂੰ।
ਪਿੰਡ ਚੱਕਰ ਆ ਜੀ ਤੇ ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ।
ਹਾਂਜੀ, 670 64800 mobile number.
ਠੀਕ ਹੈ ਜੀ। ਤੇ ਬਾਕੀ ਬਾਈ ਉਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਕਿਸੇ ਵੀ ਜਾਨਵਰ ਨੂੰ ਖਰੀਦਣਾ ਹਨਾ, ਉਹਦੀ ਤਸੱਲੀ ਪਰਖ ਤੁਸੀਂ ਕਰ ਲੈਣੀ ਆ, ਕਿਉਂਕਿ ਬਾਈ ਉਹਨਾਂ ਨੇ ਜਿਹੜੇ ਦੋਨੇ ਸਾਨ ਦਿਖਾਏ ਆ, ਉਹਨਾਂ ਦੇ ਵਿੱਚੋਂ ਇੱਕ ਸੇਲ ਕਰਨਾ ਹੈ, ਕਿਉਂਕਿ ਬਾਈ ਉਹਨੇ ਕਹਿੰਦੇ ਵੀ ਜੇ ਕੋਈ ਜਿਹਦੇ ਨਾਲ ਵੀ ਸੌਦਾ ਹੋਊਗਾ, ਉਹ ਜਿਹਾ ਰੇਟ ਦੀ ਬਾਅਦ ਘੱਟ ਕਰ ਲਾਂਗੇ। ਬਾਕੀ ਆਹ ਦੋਵੇਂ ਗਾਈਆਂ ਹਨਾ, ਇੱਕ ਤਾਂ ਜਿਵੇਂ PDFA ਜਿਹੜੀ ਮੈਸੀ ਦੀ ਆ ਤੇ ਦੂਜੀ ਜਿਹੜੀ ਕ੍ਰਾਸ ਅੰਗ ਚ ਹਨਾ। ਰੇਟ ਬਾਈ ਉਹਨਾਂ ਦਾ ਦੋਨਾਂ ਦੇ ਜਾਇਜ਼ ਜੇ ਰਹਿਣਗੇ। ਬਾਕੀ ਫੋਨ ਲਾ ਲਿਓ, ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ, ਬਾਈ ਉਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।